Sukdev Singh Dhindsa ਵੱਲੋਂ ਬਣਾਈ ਗਈ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ 'ਚ ਪੁਰਾਣੇ ਅਕਾਲੀ ਚਿਹਰਿਆਂ ਦਾ ਆਉਣਾ ਲਗਾਤਾਰ ਜਾਰੀ ਹੈ ਅਤੇ ਸ਼ਾਮਿਲ ਹੋ ਰਹੇ ਅਕਾਲੀ ਨੇਤਾਵਾਂ ਵੱਲੋਂ Badal ਪਰਿਵਾਰ ਖਿਲਾਫ ਖੁੱਲ੍ਹ ਕੇ ਭੜਾਸ ਕੱਢੀ ਜਾ ਰਹੀ ਹੈ। ਐਸੇ ਨੂੰ ਲੈ ਕੇ ਅੱਜ ਲੋਹਪੁਰ ਸਵਰਗੀ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਸੁਪੁੱਤਰ ਸਰਦਾਰ ਰਣਜੀਤ ਸਿੰਘ ਤਲਵੰਡੀ ਦੇ ਸਮੁੱਚੇ ਪਰਿਵਾਰ ਅਤੇ ਉਹਨਾਂ ਦੇ ਸਾਥੀਆਂ ਦਾ ਪੰਜਾਬ ਅਤੇ ਪੰਥ ਦੀ ਭਲਾਈ ਲਈ ਸ਼੍ਰੋਮਣੀ ਅਕਾਲੀ ਦਲ ਟਕਸਾਲੀ 'ਚ ਸ਼ਾਮਿਲ ਹੋਏ ਅਤੇ ਇਸ ਮੌਕੇ Sukdev Singh Dhindsa ਨੇ ਕਿਹਾ ਕਿ ਪੰਜਾਬ ਅਤੇ ਪੰਥ ਦੀ ਭਲਾਈ ਲਈ ਕੀਤੀ ਜਾ ਰਹੀ ਜੱਦੋ-ਜਹਿਦ ਵਿੱਚ ਤਲਵੰਡੀ ਪਰਿਵਾਰ ਦਾ ਸਵਾਗਤ ਹੈ।
ਸਾਹਿਬ ਸੁਖਦੇਵ ਸਿੰਘ ਜੀ ਢੀਂਡਸਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੱਗੇ ਆਏ। ਉਹਨਾਂ ਨੇ ਕਿਹਾ, ਹਿੰਮਤ ਨਾ ਹਾਰੋ, ਆਪਾਂ ਅਜੇ ਜਿਉਂਦੇ ਹਾਂ, ਗੁਰੂ ਦੇ ਅੰਗ ਸੰਗ ਹਾਂ। ਔਰ ਇਹ ਜਿਹੜੇ ਬੇਅਦਬੀਆਂ ਹੋ ਰਹੀਆਂ ਨੇ, ਇਹਨਾਂ ਦਾ ਬਦਲਾ ਲੈਣ ਲਈ, ਸਿੱਖ ਕੌਮ ਨੂੰ ਉੱਨੀ ਸੌ ਵੀਹ ਵਾਲੇ ਅਕਾਲੀ ਦਲ ਨਾਲ ਜੋੜਨ ਲਈ ਆਪਾਂ ਨੂੰ ਇੱਕ ਹੰਭਲਾ ਮਾਰਨਾ ਪੈਣਾ। ਆਓ ਇਕੱਠੇ ਹੋ ਕੇ ਚੱਲੀਏ। ਅੱਜ ਦੇਖੋ ਕਿ ਲੋਕ ਜੁੜਤੇ ਗਏ, ਕਾਫਲਾ बढ़ਤਾ ਗਿਆ। ਅੱਜ ਸੱਦੇ ਤਾਂ ਸੀਗੇ ਕਿ ਮੇਨ ਮੇਨ ਆ ਜਾਓ, ਥੱਲੋਂ ਵੀ ਬੇਸਮੈਂਟ ਭਰੀ ਪਈ ਹੈ, ਉੱਪਰੋਂ ਵੀ ਭਰਿਆ ਪਿਆ। ਇਹ ਪਿਆਰ ਨਹੀਂ ਤਾਂ ਹੋਰ ਕੀ ਹੈ? ਢੀਂਡਸਾ ਸਾਹਿਬ, ਪੰਜਾਬ ਦੀ ਕਿਸਾਨੀ ਬਰਬਾਦ ਹੋ ਗਈ, ਪੰਜਾਬ ਦੀ ਨੌਜਵਾਨੀ ਬਰਬਾਦ ਹੋ ਗਈ ਔਰ ਇਹਨਾਂ ਦੇ ਜੂੰ ਜੂੰ ਨਹੀਂ ਸਰਕੀ। ਜਿਸ ਅਨੰਦਪੁਰ ਸਾਹਿਬ ਦੇ ਮਤੇ ਲਈ ਤਲਵੰਡੀ ਸਾਹਿਬ ਨੇ ਉੱਨੀ ਮਹੀਨੇ ਜੇਲ੍ਹ ਕੱਟੀ ਔਰ ਬਾਅਦ ਚ ਉਹਨਾਂ ਨੂੰ ਅਕਾਲ ਤਖਤ ਵੱਲੋਂ ਅਪੀਲ ਕੀਤੀ ਗਈ, ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੇ ਕਹਿਣ ਤੇ ਉਹ ਧਰਮ ਯੁੱਧ ਮੋਰਚੇ ਸ਼ਾਮਲ ਹੋਏ, ਇਹਨਾਂ ਨੇ ਉਹ ਵੀ ਭੁਲਾ ਦਿੱਤਾ। ਕਿਸਾਨਾਂ ਦੀ ਮੌਤ ਤੇ ਦਸਤਖਤ ਕਰਕੇ ਤਿੰਨ ਸੌ ਪਹਿਲਾਂ ਤਿੰਨ ਸੌ ਸੱਤਰ ਧਾਰਾ ਤੇ ਅਨੰਦਪੁਰ ਸਾਹਿਬ ਦੇ ਮਤੇ ਦੇ ਵਿਰੁੱਧ ਕੀਤੀ ਔਰ ਫਿਰ ਆ ਐਮਐਸਪੀ ਦੀ ਜਦੋਂ ਗੱਲ ਆਈ, ਇਹ ਤੇ ਸਾਈਨ ਕਰਕੇ ਆ ਗਏ। ਕੀ ਕਰੀਏ, ਸਪੀਚ ਲੰਬੀ ਹੋ ਗਈ, ਮੈਨੂੰ ਇਸ਼ਾਰਾ ਮਿਲ ਰਿਹਾ ਕਿ ਪ੍ਰੈਸ ਬਹੁਤ ਕਾਹਲੀ ਆ, ਥੱਲੇ ਜਾ ਕੇ ਵੀ ਬੋਲਣਾ। ਮੈਂ ਐਲਾਨ ਕਰਦਾ, ਢੀਂਡਸਾ ਸਾਹਿਬ, ਸਾਨੂੰ ਕੋਈ ਭੁੱਖ ਨਹੀਂ। ਅਸੀਂ ਐਮਐਲਏ, ਅਸੀਂ ਮੰਤਰੀ ਜਾਂ ਮੇਰਾ ਪਰਿਵਾਰ ਚੇਅਰਮੈਨੀਆਂ ਕਰਕੇ ਤੁਹਾਡੇ ਨਾਲ ਨਹੀਂ ਲੱਗਿਆ। ਤੁਹਾਡੇ ਨਾਲ ਇਸ ਕਰਕੇ ਲੱਗਿਆ, ਤੁਸੀਂ ਗੁਰੂ ਗ੍ਰੰਥ ਦੀ, ਗੁਰੂ ਪੰਥ ਦੀ ਗੱਲ ਕਰਨ ਲੱਗੇ ਹੋ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਲੋਕਾਂ ਦੇ ਸਾਹਮਣੇ ਇਹ ਗੱਲ ਜ਼ਰੂਰ ਕਬੂਲ ਕਰੋਗੇ ਕਿ ਅੱਜ ਤੋਂ ਬਾਅਦ ਕਿਸੇ ਨਾਲ ਸਮਝੌਤਾ ਨਹੀਂ ਹੋਊਗਾ, ਕੋਈ ਯੂ ਟਰਨ ਨਹੀਂ ਹੋਊਗੀ, ਕਿਉਂਕਿ ਲੋਕਾਂ ਦੇ ਮਨਾਂ ਵਿੱਚ ਲੀਡਰਾਂ ਪ੍ਰਤੀ ਹਮੇਸ਼ਾ ਸ਼ੰਕਾ ਰਹਿੰਦੀ ਹੈ ਕਿ ਸਾਨੂੰ ਪਤਾ ਨਹੀਂ ਆਪ ਸਰਦਾਰੀਆਂ ਪਿੱਛੇ, ਕਦੋਂ ਕਿਸੇ ਨੂੰ ਕਿੱਧਰ ਨੂੰ ਚਲੇ ਜਾਣਾ। ਤੋ ਅੱਜ ਇਹ ਵੀ ਸ਼ੱਕਾ ਨਿਵਰਤ ਕਰਨੀ ਹੈ। ਬੜੇ ਬਲਬਲੇ ਨੇ ਆ ਮੇਰੇ ਕੋਲ ਪੰਜ ਪੇਜ ਮੈਂ ਲਿਖੇ ਸੀ, ਭਰੇ ਪਏ ਨੇ ਬੋਲਣ ਲਈ, ਪਰ ਕੀ ਹੁਣ ਇਜਾਜ਼ਤ ਨਹੀਂ ਦਿੰਦਾ ਸਮਾਂ ਇੰਨਾ ਕੁਝ ਕਹਿੰਦਾ। ਦੁਬਾਰਾ ਮੈਂ ਆਪਣੇ ਹਲਕੇ ਵੱਲੋਂ, ਆਪਣੇ ਜ਼ਿਲ੍ਹੇ ਵੱਲੋਂ, ਆਪਣੇ ਪਰਿਵਾਰ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਰਦਾਰ Sukdev Singh Dhindsa ਨੂੰ, Dhindsa ਸਾਹਿਬ ਨੂੰ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ, ਉਹਨਾਂ ਦੀ ਅਗਵਾਈ 'ਚ ਆਪਦੀ ਜੋ ਪਰਿਵਾਰ ਆ ਉਹਦੀ ਸ਼ਮੂਲੀਅਤ ਕਰਦਾ ਔਰ ਜੋ ਜੋ ਸਾਨੂੰ ਹੁਕਮ ਦੇਣਗੇ, ਇਹ ਉਹਦੀ ਵੀ ਬਿਆਨ ਕੀਤਾ ਕਿ ਘਰੇ ਜਾ ਕੇ ਬੈਠ ਕੇ ਦਿਨ ਰਾਤ ਸਾਰਾ ਪਰਿਵਾਰ ਤੁਹਾਡੀ ਸੇਵਾ ਲਈ ਹਾਜ਼ਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦਾ ਸੰਬੰਧ ਹੈ, ਉਹਦੇ 'ਚ ਸਰਦਾਰ ਰਵਿੰਦਰ ਸਿੰਘ ਨੇ ਵੀ ਇੱਕ ਸੌ ਉੱਨੀ ਸੌ ਵੀਹ ਅਕਾਲੀ ਦਲ ਬਣਾਇਆ ਹੋਇਆ ਹੈ, ਤੇ ਖਾਸ ਕਰਕੇ ਸਿੰਘ ਸਾਹਿਬ ਗਿਆਨੀ ਗਿਆਨੀ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਪੰਥਕ ਲਹਿਰ ਚਲਾਈ ਹੋਈ ਹੈ, ਉਹਨਾਂ ਨਾਲ ਸਿਰਫ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ, ਹੋਰ ਵੀ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਗਰੁੱਪਾਂ ਨੂੰ ਨਾਲ ਲਈਏ, ਉਹਨਾਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਤੱਕ ਸਾਡਾ ਸਾਥ ਰਹੇਗਾ। ਉਸ ਤੋਂ ਬਾਅਦ ਉਹ ਕਹਿੰਦੇ ਅਸੀਂ ਉਹ ਹੋਰ ਕੋਈ ਇਲੈਕਸ਼ਨ ਨਹੀਂ ਲੜਨੀ, ਲੇਕਿਨ ਬਾਕੀ ਇਲੈਕਸ਼ਨਾਂ ਲਈ ਅੱਜ ਕੋਈ ਨਹੀਂ। ਅਸੀਂ ਅਸੀਂ ਅੱਜ ਲੋੜ ਹੈ ਸਾਨੂੰ ਪਾਰਟੀ ਨੂੰ ਤਕੜਿਆਂ ਕਰਨ ਦੀ। ਜਿੰਨਾ ਚਿਰ ਤਕੜਿਆਂ ਨਹੀਂ ਹੁੰਦੇ, ਓਨਾ ਚਿਰ ਕੋਈ ਨਹੀਂ ਪੁੱਛਣ ਨੂੰ ਤਿਆਰ। ਇਸ ਕਰਕੇ ਅੱਜ ਉਸ ਨੂੰ ਬਹੁਤ ਵੱਡਾ ਬਲ ਮਿਲਿਆ ਤੁਹਾਡੇ ਆਉਣ ਨਾਲ, ਸਾਡੇ ਤੁਹਾਡੇ ਸਾਥੀਆਂ ਦੇ ਆਉਣ ਨਾਲ, ਕਿ ਉਸ ਨੂੰ ਐਡਾ ਵੱਡਾ ਬਲ ਮਿਲਿਆ ਕਿ ਹੁਣ ਤੁਸੀਂ ਦੇਖੋਗੇ ਦਿਨੋਂ ਦਿਨੋਂ ਦਿਨ ਬਹੁਤ ਲੋਕੀ ਨੇ ਜਿਹੜੇ ਕਹਿੰਦੇ ਸਾਡੇ ਵੀ ਆਓ ਜੀ, ਸਾਡੇ ਵੀ ਆਓ। ਲੇਕਿਨ ਉਹਦਾ ਕਾਰਨ ਇਹ ਹੈ ਕਿ ਇੱਕ ਤਾਂ ਅੱਜ ਤੁਸੀਂ ਤਾਂ ਆ ਗਏ, ਆਪਾਂ ਨੂੰ ਗੁਰੂ ਗੁਰੂ ਘਰ ਦੇ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਮੇਟੀ ਦਾ ਵੀ, ਸਿੰਘ ਸਾਹਿਬ ਦਾ ਜੋ ਜਿਹੜੇ ਗੁਰੂ ਗੁਰੂ ਦੇ ਗ੍ਰੰਥੀ ਨੇ, ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਇਕੱਠੇ ਹੋਣ ਦਾ। ਨਹੀਂ ਅੱਜ ਕੱਲ੍ਹ ਗੁਰੂ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਵੀ ਸਰਕਾਰਾਂ ਭਜਾ ਦਿੰਦੀਆਂ ਨੇ ਕਿ ਨਹੀਂ, ਕਿਸੇ ਦਾ ਇਕੱਠ ਨਹੀਂ ਹੋਣ ਦੇਣਾ। ਉਹਦੇ ਇਹਦੇ ਥੋੜ੍ਹਾ ਜਿਹਾ ਠੀਕ ਵੀ ਹੈ ਕਿ ਕਰੋਨਾ ਦੀ ਬਿਮਾਰੀ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਸੋਚ ਕੇ ਵੀ ਰੱਖਣਾ ਚਾਹੀਦਾ, ਪਰ ਕਿਉਂਕਿ ਸਰਦਾਰ ਰਣਜੀਤ ਸਿੰਘ ਨੇ ਕਿਹਾ ਮੇਰੇ ਮੇਰੇ ਬੰਦੇ ਤਾਂ ਰੋਕਣ ਦੇ ਬਾਵਜੂਦ ਆਉਣਗੇ, ਜਿਵੇਂ ਦੱਸਿਆ, ਪਰ ਆਇਓ ਤੁਸੀਂ ਉਸੇ ਤਰ੍ਹਾਂ ਹੀ ਦੂਰ ਦੂਰ ਬੈਠੇ ਹੋ, ਬੜਾ ਧੰਨਵਾਦ ਤੁਹਾਡਾ। ਤੁਸੀਂ ਪੂਰਾ ਧਿਆਨ ਰੱਖਿਆ ਹੋਇਆ ਹੈ ਕਿ ਕਰੋਨਾ ਦੀ ਬਿਮਾਰੀ ਤੋਂ ਬਾਅਦ ਜੋ ਸਰਕਾਰ ਵੱਲੋਂ ਆਦੇਸ਼ ਦਿੱਤੇ ਗਏ ਨੇ, ਉਹਦੇ ਮੁਤਾਬਕ ਆਪਾਂ ਚੱਲ ਰਹੇ ਹਾਂ। ਸੋ ਮੇਰੀ ਬੇਨਤੀ ਹੈ ਕਿ ਆਓ ਪਹਿਲਾਂ ਆਪਾਂ ਸਾਰੇ, ਮੈਂ ਤਾਂ ਰਣਜੀਤ ਹੋਰਾਂ ਨੂੰ ਕਿਹਾ ਵੀ ਤੁਸੀਂ ਨੌਜਵਾਨ ਮੁੰਡੇ ਹੋ, ਇਕੱਠੇ ਹੋ ਕੇ ਚੱਲੋਗੇ, ਕਿਉਂਕਿ ਮੈਂ ਕੋਈ ਤਾਂ ਕਹਿੰਦੇ ਕੋਈ ਲਾਲਚ ਹੋਊ ਕਿਸੇ ਦਾ, ਮੇਰਾ ਕੋਈ ਲਾਲਚ ਨਹੀਂ ਹੈ। ਨਾ ਮੈਂ ਕੋਈ ਇਲੈਕਸ਼ਨ ਲੜਨੀ ਹੈ, ਮੈਂ ਕਿਹਾ ਵੀ ਨਾ ਮੈਂ ਐਮ ਐਲ ਏ ਦੀ ਇਲੈਕਸ਼ਨ ਲੜਨੀ ਹੈ, ਨਾ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਲੜਨੀ ਹੈ, ਨਾ ਮੈਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀ ਹੈ। ਮੇਰਾ ਇੱਕੋ ਇੱਕ ਮਕਸਦ ਹੈ ਕਿ ਉਹਨਾਂ ਉਹ ਪੰਥ ਜਿਹੜੇ ਉਹਨਾਂ ਪੰਥ ਨੂੰ ਡੋਬਣ ਵਾਲੇ ਨੇ, ਉਹਨਾਂ ਪੰਥਾਂ ਦੇ ਦੋਸ਼ੀਆਂ ਨੂੰ ਹੇਠਾਂ ਲਾਹ ਕੇ ਔਰ ਉਹਨਾਂ ਪੰਥ ਦਰਦੀਆਂ ਦਾ ਰਾਜ ਪ੍ਰਬੰਧ, ਚਾਹੇ ਸ਼੍ਰੋਮਣੀ ਕਮੇਟੀ ਹੋਵੇ ਚਾਹੇ ਸਰਕਾਰ ਹੋਵੇ, ਉਹਨਾਂ ਪੰਥ ਦਰਦੀਆਂ ਦਾ ਰਾਜ ਹੋਣਾ ਚਾਹੀਦਾ ਹੈ, ਉਹਨਾਂ ਪੰਥ ਦਰਦੀਆਂ ਦੇ ਹੱਥ ਵਿੱਚ ਕੰਟਰੋਲ ਹੋਣਾ ਚਾਹੀਦਾ ਹੈ, ਤਾਂ ਕਿ ਜੋ ਕੁਝ ਰੋਜ਼ ਹਰ ਰੋਜ਼ ਸ਼੍ਰੋਮਣੀ ਕਮੇਟੀ 'ਚ ਘਪਲੇ ਏਡੇ ਵੱਡੇ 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 ਹੋ ਰਹੇ ਨੇ ਔਰ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਹਰ ਰੋਜ਼ ਬੇਅਦਬੀ ਹੋ ਰਹੀ ਹੈ, ਉਹਦਾ ਪੂਰਾ ਆਪਾਂ ਹਿਸਾਬ ਕਿਤਾਬ ਲੈ ਸਕੀਏ। ਇਹ ਸਾਡੀ ਸਾਰਿਆਂ ਦੀ ਬੇਨਤੀ ਹੈ। ਸੋ ਮੇਰਾ ਬਹੁਤਾ ਟਾਈਮ ਮੈਂ ਇਸ ਕਰਕੇ ਲੈਂਦਾ, ਮੇਰੇ ਬਹੁਤ ਸੁਨੇਹੇ ਆ ਰਹੇ ਨੇ ਕਿ ਤੁਹਾਨੂੰ ਸਾਰਿਆਂ ਵੱਲੋਂ ਮੈਂ ਸਰਦਾਰ ਰਣਜੀਤ ਸਿੰਘ ਤੁਹਾਡੇ ਸਾਥੀਆਂ ਨੂੰ, ਤੂੰ ਤਾਂ ਸਾਡੇ ਨਾਲ ਸੀ, ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਮੈਂ ਕਹਿੰਦਾ ਨਹੀਂ, ਸ਼੍ਰੋਮਣੀ ਅਕਾਲੀ ਦਲ ਤੋਂ ਉਹ ਕੱਢੇ ਹੋਏ ਨੇ, ਇਹ ਤਾਂ ਸ਼੍ਰੋਮਣੀ ਅਕਾਲੀ ਦਲ 'ਚ ਸੀ, ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ 'ਚ ਹੀ ਹਾਂ, ਉਹ ਕੱਢੇ ਹੋਏ ਨੇ। ਉਹਨਾਂ ਦੇ ਉਹਨਾਂ ਦੇ ਆਪਾਂ ਉਹਨਾਂ ਦੀ ਥਾਂ ਆਪਣਾ ਸ਼੍ਰੋਮਣੀ ਅਕਾਲੀ ਦਲ ਹੈ, ਠੀਕ ਹੈ ਸ਼ਾਇਦ।
Bureau report, S M Z News.